ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਮੈਡੀਕਲ ਦੇ ਨਾਲ ਸੰਬੰਧਿਤ ਵੋਕੈਬਲਰੀ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਬਿਲਕੁਲ, ਐਬਸੋਲੂਟਲੀ, ਬਹੁਤ ਜ਼ਿਆਦਾ, ਇਨੋਰਮਸਲੀ, ਸੁਰੱਖਿਆ, ਪ੍ਰੋਟੈਕਸ਼ਨ, ਵਿਆਪਕ, ਵਾਈਡ ਸਪਰੈਡ, ਪਛਾਣ, ਆਇਡੈਂਟੀਟੀ, ਮੁਆਵਜ਼ਾ, ਕੰਪਨਸੇਸ਼ਨ, ਕਮੀ, ਡੈਫੀਸ਼ੀਐਂਸੀ, ਵੈਸੇ ਵੀ, ਐਨੀਵੇ, ਢੁਕਵਾਂ, ਅਪਰੋਪਰੀਏਟ, ਭਟਕਣਾ, ਡਿਸਟਰੈਕਸ਼ਨ, ਸੰਕੇਤ, ਇੰਡੀਕੇਟ, ਇਜਾਜ਼ਤ, ਪਰਮਿਸ਼ਨ, ਪ੍ਰਵਾਨਗੀ, ਅਪਰੂਵਲ, ਮੰਨ ਲਓ, ਅਸਿਊਮ, ਗੱਲਬਾਤ ਕਰਨਾ, ਇੰਟਰੈਕਟ, ਹਾਸੋਹੀਣੀ, ਹਿਊਮਰਸ, ਵਿਵਸਥਾ, ਐਡਜਸਟਮੈਂਟ, ਨਿਰਾਸ਼, ਫਰਸਟ੍ਰੇਟਡ, ਪਰੇਸ਼ਾਨ, ਐਜੀਟੇਟਡ। ਦਖਲ, ਇੰਟਰਵੈਂਸ਼ਨ, ਸਹੂਲਤ, ਫੈਸਿਲਿਟੇਟ, ਲਾਗੂ ਕਰਨਾ, ਇੰਪਲੀਮੈਂਟ, ਸੰਭਾਲਣਾ, ਪ੍ਰੀਜ਼ਰਵ, ਵਿਸਤ੍ਰਿਤ ਕਰਦਾ ਹੈ, ਐਲਾਬੋਰੇਟਸ, ਅਨੁਮਾਨ ਲਗਾਉਣਾ, ਐਂਟੀਸਿਪੇਟ, ਬਿਲਕੁਲ, ਐਗਜ਼ੈਕਟਲੀ, ਖੁਲਾਸਾ ਕਰਨਾ, ਰਿਵੀਲ, ਖਤਮ ਕਰਨਾ, ਟਰਮੀਨੇਟ, ਸਾਵਧਾਨ, ਮੈਟੀਕੂਲਸ, ਹਾਵੀ, ਡੋਮੀਨੇਟ।